ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ 5 ਸਾਲ ਦਾ ਛੋਟਾ ਜਿਹਾ ਮਾਸੂਮ ਜਿਹਾ, ਬੜਾ ਹੀ ਸੋਹਣਾ ਸੁਨੱਖਾ ਹਰਵੀਰ ਨਾਂ ਦਾ ਇੱਕ ਬੱਚਾ ਕਿੱਦਾਂ ਇੱਕ ਪ੍ਰਵਾਸੀ ਭਈਏ ਦੀ ਦਰਿੰਦਗੀ ਦੀ ਭੇਂਟ ਚੜ੍ਹ ਗਿਆ, ਇਹ ਸੋਚਦਿਆਂ ਰੂਹ ਕੰਬ ਜਾਂਦੀ ਆ। ਜਿੱਦਾਂ ਹੀ ਇਹ ਘਟਨਾ ਦੀ ਵੀਡੀਓ ਜਾਂ ਫੋਟੋ ਜਨਤਕ ਹੋਈ ਆ, ਸੋਸ਼ਲ ਮੀਡੀਆ ਤੇ ਫੋਟੋਆਂ ਜਨਤਕ ਹੋਈਆਂ ਨੇ, ਵੇਖ ਕੇ ਹਿਰਦਾ ਵਲੂੰਧਰਿਆ ਗਿਆ। ਹਰ ਪੰਜਾਬੀ ਦੀ ਅੱਖ ਨਮ ਆ, ਗਿੱਲੀ ਆ ਤੇ ਆਪ ਮੁਹਾਰੇ ਮੂੰਹ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਨਿਕਲਦਾ ਕਿ ਹੇ ਅਕਾਲ ਪੁਰਖ, ਕੋਈ ਇਨਸਾਨ ਇੰਨਾ ਦਰਿੰਦਾ ਕਿੱਦਾਂ ਹੋ ਸਕਦਾ? ਉਹ ਛੋਟਾ ਜਿਹਾ ਫੁੱਲ ਜਿਹੜਾ ਹਾਲੇ ਖਿੜਨਾ ਸੀਗਾ, ਉਹ ਖਿੜਨ ਤੋਂ ਪਹਿਲਾਂ ਹੀ ਕਿਸੇ ਨੇ ਤੋੜ ਕੇ ਤੇ ਪੈਰਾਂ ਦੇ ਵਿੱਚ ਮਧੋਲ ਸੁੱਟਿਆ। ਪੰਚਾਇਤਾਂ ਵੱਖ-ਵੱਖ ਪਿੰਡਾਂ ਦੀਆਂ ਇਸ ਘਟਨਾ ਤੋਂ ਬਾਅਦ ਪ੍ਰਵਾਸੀ ਮਜ਼ਦੂਰਾਂ ਦੀ ਮੁਖਾਲਫਤ ਵਿੱਚ ਮਤੇ ਪਾ ਰਹੀਆਂ ਨੇ। ਭਈਆਂ ਦੇ ਪੈਰ ਇੰਨੇ ਪੱਕੇ ਨੇ ਪੰਜਾਬ ਦੇ ਵਿੱਚ ਵੀ ਏਡੇ ਸੌਖੇ ਨਹੀਂ ਕੱਢਣੇ। ਚਲੋ, ਉਹ ਇੱਕ ਵੱਖਰਾ ਵਿਸ਼ਾ ਆ, ਕੀ ਹੋਊਗਾ, ਕੀ ਨਹੀਂ ਹੋਊਗਾ। ਮੈਂ ਫਿਲਹਾਲ ਜਿਸ ਮਸਲੇ ਤੇ, ਜਿਸ ਵਿਸ਼ੇ ਤੇ ਗੱਲ ਕਰਨ ਲੱਗਾ, ਮੈਂ ਉਸ ਮੁੱਦੇ ਵੱਲ ਆਉਣਾ। ਇਸ ਬੱਚੇ ਨਾਲ ਵਾਪਰੀ ਘਟਨਾ ਨੂੰ ਵੇਖ ਕੇ ਮੇਰੇ ਦਿਮਾਗ ਦੇ ਵਿੱਚ ਜੋ ਇੱਕ ਖਿਆਲ ਆਇਆ, ਇੱਕ ਫਿਕਰ, ਇੱਕ ਚਿੰਤਾ ਪੰਜਾਬ ਪ੍ਰਤੀ, ਪੰਜਾਬੀਅਤ ਪ੍ਰਤੀ। ਮੇਰੇ ਤੋਂ ਪਹਿਲਾਂ ਵੀ ਬਹੁਤ ਸਾਰੇ ਸੂਝਵਾਨ ਸੱਜਣਾਂ ਨੇ ਇਹ ਸੁਝਾਅ ਦਿੱਤੇ ਹੋਣਗੇ, ਬਹੁਤਿਆਂ ਸੱਜਣਾਂ ਦੇ ਦਿਮਾਗ ਦੇ ਵਿੱਚ ਇਹ ਖਿਆਲ ਹੋਣਗੇ ਕਿ ਜਦੋਂ ਪਤਾ ਲੱਗਾ ਕਿ ਉਹ ਮਾਸੂਮ ਬੱਚਾ ਇਕਲੌਤਾ ਸੀ, ਇੱਕ ਭੈਣ ਤੇ ਇੱਕ ਭਰਾ ਸੀ, ਦੋ ਬੱਚੇ ਸੀਗੇ ਮਾਪਿਆਂ ਦੇ, ਬੇਟੀ ਤੇ ਬੇਟਾ। ਤੇ ਇਹੋ ਜਿਹੀਆਂ ਬੜੀਆਂ ਘਟਨਾਵਾਂ ਆਪਾਂ ਹਰ ਰੋਜ਼ ਵੇਖਦੇ ਹਾਂ। ਬੜੇ ਹਾਦਸੇ ਹੁੰਦੇ ਨੇ, ਅਚਨਚੇਤ ਹਾਦਸੇ ਹੁੰਦੇ ਨੇ ਰੋਡਾਂ ਦੇ ਉੱਤੇ, ਘਰਾਂ 'ਚ, ਅਦਾਰਿਆਂ ਦੇ ਵਿੱਚ। ਤੇ ਜਦੋਂ ਪਤਾ ਲੱਗਦਾ ਕਿ ਬੱਚਾ ਮਾਪਿਆਂ ਦਾ ਇਕਲੌਤਾ ਪੁੱਤਰ ਸੀਗਾ, ਉਸ ਸਮੇਂ ਮਨ ਨੂੰ ਬਹੁਤ ਸੱਟ ਵੱਜਦੀ ਆ। ਪਰ ਇਹ ਸੋਚਣ ਵਾਲੀ ਗੱਲ ਇਹ ਆ ਕਿ ਇਹ ਸਭ ਸਰਕਾਰਾਂ ਦੀ ਚਾਲ ਸੀ। ਪੰਜਾਬ ਨੂੰ ਉੱਦਾਂ ਤੇ ਖਤਮ ਨਹੀਂ ਕੀਤਾ ਜਾ ਸਕਦਾ, ਨਾ ਪੰਜਾਬ ਕਦੀ ਖਤਮ ਹੋ ਸਕਦਾ। ਇਹ ਤੇ ਅਬਦਾਲੀਆਂ ਤੋਂ ਨਹੀਂ ਖਤਮ ਹੋਇਆ। ਪਰ ਕੁਛ ਹੱਦ ਤੱਕ ਸਰਕਾਰਾਂ ਨੇ ਜਿਹੜੀਆਂ, ਏਜੰਸੀਆਂ ਨੇ ਜਿਹੜੀਆਂ, ਉਹ ਕਾਮਯਾਬ ਹੋਈਆਂ ਨੇ। ਕਿੱਦਾਂ? ਕਿਉਂਕਿ ਜਿਵੇਂ ਇਹ ਬੱਚਾ ਇਕੱਲਾ ਸੀਗਾ ਮਾਪਿਆਂ ਦਾ ਪੁੱਤਰ, ਇੱਕ ਧੀ ਆ, ਇੱਕ ਪੁੱਤਰ। ਚਾਈਨਾ ਦੀ ਤਰਜ਼ ਦੇ ਉੱਤੇ ਸਾਡੀਆਂ ਸਰਕਾਰਾਂ ਨੇ ਵੀ ਆਬਾਦੀ ਘਟਾਉਣ ਦੀ ਇੱਕ ਲਹਿਰ ਚਲਾਈ ਸੀਗੀ, ਜਿਹਨੂੰ ਪੰਜਾਬੀਆਂ ਨੇ ਬੜੀ ਸ਼ਿੱਦਤ ਦੇ ਨਾਲ ਨਿਭਾਇਆ ਤੇ ਅਪਣਾਇਆ। ਕਦੇ ਪੰਜਾਬ ਦੇ ਵਿੱਚ ਪੰਜਾਬੀਆਂ ਦੇ ਹਰ ਘਰ ਦੇ ਵਿੱਚ, ਭਾਵੇਂ ਉਹ ਕਿਸਾਨ ਸੀ, ਭਾਵੇਂ ਉਹ ਮਜ਼ਦੂਰ ਸੀ, ਭਾਵੇਂ ਉਹ ਕੋਈ ਅਫਸਰਸ਼ਾਹੀ ਦੇ ਵਿੱਚ ਸੀ, ਕੋਈ ਵੀ ਕਿਸੇ ਵੀ ਤਬਕੇ ਦੇ ਨਾਲ ਤਾਲੁਕਾਤ ਰੱਖਦਾ, ਵਿਆਹਿਆ ਹੋਇਆ ਜੋੜਾ, ਹਰ ਘਰ ਦੇ ਵਿੱਚ ਚਾਰ ਚਾਰ, ਪੰਜ ਪੰਜ, ਛੇ ਛੇ, ਸੱਤ ਸੱਤ ਬੱਚੇ ਪੈਦਾ ਹੁੰਦੇ ਸੀਗੇ। ਤੇ ਅੱਜ ਇੱਕ ਜਾਂ ਵੱਧ ਤੋਂ ਵੱਧ, ਬੜੀ ਵੱਡੀ ਗੱਲ ਆ, ਬੜੀ ਵੱਡੀ ਪ੍ਰਾਪਤੀ, ਦੋ ਬੱਚੇ। ਸ਼ਾਇਦ ਕਿਸੇ ਨੂੰ ਮੇਰੀ ਇਹ ਗੱਲ ਚੰਗੀ ਨਾ ਲੱਗੇ ਕਿ ਅੱਜ ਕਿਹੜਾ ਵਿਸ਼ਾ ਫੜ ਕੇ ਬਹਿ ਗਿਆ, ਪਰ ਇਹ ਵਿਸ਼ਾ ਬੜਾ ਗੰਭੀਰ ਆ, ਵਿਚਾਰਨ ਵਾਲਾ ਆ ਤੇ ਚਿੰਤਾ ਦਾ ਵਿਸ਼ਾ ਆ। ਅੱਜ ਹਰ ਘਰ ਦੇ ਵਿੱਚ ਲਗਭਗ ਇੱਕ ਇੱਕ, ਦੋ ਦੋ ਬੱਚੇ ਨੇ। ਹੁਣ ਇਹ ਹੁਸ਼ਿਆਰਪੁਰ ਵਾਲੀ ਘਟਨਾ ਹੋਈ ਆ, ਉਹਨਾਂ ਦਾ ਮਾਸੂਮ ਬੱਚਾ ਗਿਆ, ਇਕੱਲੀ ਬੇਟੀ ਰਹਿ ਗਈ, ਹੋ ਗਿਆ ਨਾ ਬੀ ਨਾਸ। ਬੇਸ਼ੱਕ ਅੱਜ ਧੀਆਂ ਨੂੰ ਬਰਾਬਰਤਾ ਦਾ ਸਥਾਨ ਹਾਸਲ ਆ, ਧੀਆਂ ਵੀ ਮਾਪਿਆਂ ਵਾਸਤੇ ਸਭ ਕੁਝ ਕਰ ਗੁਜ਼ਰਦੀਆਂ ਨੇ, ਪਰ ਸਮਝਣ ਵਾਲੇ ਸਮਝ ਜਾਣਗੇ ਕਿ ਮੇਰੇ ਕਹਿਣ ਦਾ ਮਤਲਬ ਕੀ ਆ, ਕਿ ਬੀ ਨਾਸ ਕਿੱਦਾਂ ਹੁੰਦਾ ਆ। ਸਰਕਾਰਾਂ ਨੇ ਪੰਜਾਬੀਆਂ ਦਾ ਬੀ ਨਾਸ ਇਸ ਤਰੀਕੇ ਨਾਲ ਕਰਨ ਦੀ ਵਿਉਂਤਬੰਦੀ ਕੀਤੀ ਸੀ, ਜਿਹਦੇ ਵਿੱਚ ਅਸੀਂ ਪੰਜਾਬੀ ਭਲੀ ਭਾਂਤ ਫਸ ਚੁੱਕੇ ਹਾਂ। ਮੈਂ ਖੁਦ ਜੇ ਆਪਣੀ ਗੱਲ ਕਰਾਂ ਤੇ ਮੇਰੇ ਕੋਲ ਵੀ ਦੋ ਬੱਚੇ ਨੇ, ਇੱਕ ਬੇਟੀ, ਇੱਕ ਬੇਟਾ ਆ। ਮੈਂ ਵੀ ਉਹਨਾਂ ਭੈਣ ਭਰਾਵਾਂ ਦੀ ਕਤਾਰ ਦੇ ਵਿੱਚ ਆਉਣਾ ਜਿਨ੍ਹਾਂ ਨੇ ਇਹ ਗਲਤੀ ਕੀਤੀ ਆ। ਜਿਹੜੇ ਇਸ ਮੁਹਿੰਮ ਦੇ ਸ਼ਿਕਾਰ ਤੋਂ ਬਾਹਰ ਨੇ, ਉਹਨਾਂ ਨੂੰ ਸਲੂਟ ਆ। ਤੇ ਅੱਗੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਵਿੱਚ ਜੇਕਰ ਇੱਦਾਂ ਹੀ ਚੱਲਦਾ ਰਿਹਾ ਤੇ ਬਹੁਤ ਛੇਤੀ ਪੰਜਾਬ ਖਤਮ ਹੋਣ ਦੀ ਕਗਾਰ ਤੇ ਪਹੁੰਚਣ ਵਾਲਾ ਆ, ਕਿਉਂਕਿ ਜਦੋਂ ਪਾਪੂਲੇਸ਼ਨ ਹੀ ਨਹੀਂ ਰਹਿਣੀ, ਜਨਸੰਖਿਆ ਹੀ ਨਹੀਂ ਰਹਿਣੀ, ਤੇ ਫਿਰ ਪੰਜਾਬੀ ਕਿੱਥੋਂ ਆਉਣਗੇ? ਕਿੱਥੇ ਕਿਹੜੇ ਪੰਜਾਬੀ ਹੋਣਗੇ? ਗੂਗਲ ਦੇ ਉੱਤੇ ਸਰਚ ਕਰਕੇ ਆਪਾਂ ਵੇਖ ਸਕਦੇ ਹਾਂ, ਇੱਕ ਦੋ ਇਹੋ ਜਿਹੇ ਦੇਸ਼ ਨੇ ਜਿਨ੍ਹਾਂ ਦੇ ਵਿੱਚ ਇਸੇ ਨੀਤੀ ਦੇ ਤਹਿਤ ਗਿਣਤੀ ਦੇ ਲੋਕ ਰਹਿ ਗਏ ਨੇ, ਉਂਗਲਾਂ ਤੇ ਗਿਣੇ ਜਾ ਸਕਦੇ ਨੇ। ਵਕਾਰ ਉਹਨਾਂ ਦੇਸ਼ਾਂ ਦਾ ਖਤਮ ਹੋ ਗਿਆ ਆ, ਜਿਹੜਾ ਕਿ ਸਰਕਾਰਾਂ ਨੇ, ਏਜੰਸੀਆਂ ਨੇ ਖਤਮ ਕਰ ਦਿੱਤਾ ਆ ਆਪਣੀਆਂ ਕੋਝੀਆਂ ਚਾਲਾਂ ਚੱਲ ਕੇ। ਇਹੀ ਚਾਲਾਂ ਬਿਲਕੁਲ ਪੰਜਾਬ ਦੇ ਨਾਲ, ਪੰਜਾਬ ਦੇ ਵਿਰੁੱਧ ਚੱਲੀਆਂ ਜਾ ਰਹੀਆਂ ਨੇ। ਪੰਜਾਬੀਆਂ ਦੇ ਬੱਚੇ ਪੈਦਾ ਕਰਨ ਦੀ ਲਿਮਟ ਜਿਹੜੀ ਆ, ਉਹ ਬਣਾ ਦਿੱਤੀ ਗਈ ਹੈ ਕਿ ਤੁਸੀਂ ਇੱਕ ਜਾਂ ਦੋ ਬੱਚੇ ਹੀ ਪੈਦਾ ਕਰ ਸਕਦੇ ਜੇ। ਹੁਣ ਕਈਆਂ ਨੇ ਤੇ ਮਹਾਂਪੁਰਸ਼ਾਂ ਨੇ ਇੱਕ ਇੱਕ ਹੀ ਬੱਚਾ ਪੈਦਾ ਕੀਤਾ ਆ, ਤੇ ਰੱਬ ਨਾ ਕਰੇ, ਜਨਮ ਮਰਨ ਬਣਿਆ ਆ, ਵਾਹਿਗੁਰੂ ਸਭਨਾਂ ਦੀਆਂ ਉਮਰਾਂ ਲੰਮੀਆਂ ਕਰੇ, ਕਿਤੇ ਕੋਈ ਇਹੋ ਜਿਹੇ ਇਕਲੌਤੇ ਬੱਚੇ ਨਾਲ ਜਦੋਂ ਭਾਣਾ ਵਰਤਦਾ ਨਾ, ਤੇ ਸਾਹਮਣੇ ਜਦੋਂ ਗੱਲ ਆਉਂਦੀ ਕਿ ਮਾਪਿਆਂ ਦਾ ਇਕੱਲਾ ਇਕੱਲਾ ਬੱਚਾ ਸੀ, ਤੇ ਫਿਰ ਕੀ ਬੀਤਦੀ ਆ ਸੁਣਨ ਵਾਲਿਆਂ ਤੇ, ਵੇਖਣ ਵਾਲਿਆਂ ਤੇ ਵੀ, ਤੇ ਉਹ ਮਾਪਿਆਂ ਤੇ ਤਾਂ ਜੋ ਬੀਤਦੀ ਉਹ ਬੀਤਦੀ ਆ। ਇਸ ਗੱਲ ਦਾ ਆਪਾਂ ਭਲੀ ਭਾਂਤ ਅੰਦਾਜ਼ਾ ਲਾ ਸਕਦੇ ਹਾਂ। ਸੋ ਸਾਥੀਓ, ਮੇਰੇ ਕਹਿਣ ਦਾ ਮਤਲਬ ਆ, ਪੰਜਾਬ ਹੌਲੀ ਹੌਲੀ ਖਤਮ ਹੋਣ ਜਾ ਰਿਹਾ ਆ। ਜਿੱਥੇ ਇੱਕ ਪਾਸੇ ਸਾਨੂੰ ਵੱਖ-ਵੱਖ ਧਰਮਾਂ ਦੇ ਵਿੱਚ, ਵੱਖ-ਵੱਖ ਜਾਤੀਵਾਦਾਂ ਦੇ ਵਿੱਚ ਪਾ ਕੇ, ਗੁੰਮਰਾਹ ਕਰਕੇ ਸਾਡੇ ਭੈਣ ਭਰਾਵਾਂ ਨੂੰ ਲੜਾਇਆ ਮਰਵਾਇਆ ਜਾ ਰਿਹਾ ਨਾ, ਉੱਥੇ ਇਹ ਵੀ ਇੱਕ ਬਹੁਤ ਵੱਡਾ ਵਿਸ਼ਾ ਆ ਧਿਆਨ ਦੇਣ ਵਾਲੀ। ਇਹ ਵੀ ਬੜੀ ਤਗੜੀ ਗੱਲ ਆ ਕਿ ਸਾਨੂੰ ਸਾਡੀ ਪਾਪੂਲੇਸ਼ਨ 'ਤੇ, ਸਾਡੀ ਨਫਰੀ 'ਤੇ, ਸਾਡੀ ਜਨਸੰਖਿਆ 'ਤੇ ਪਾਬੰਦੀ ਲਾ ਕੇ ਪੰਜਾਬ ਨੂੰ ਖਤਮ ਕਰਨ ਦੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਜਿਹੜੀਆਂ ਸਾਡੇ ਸਮਝ ਦੇ ਵਿੱਚ ਨਹੀਂ ਆ ਰਹੀਆਂ। ਜੇ ਅਸੀਂ ਹੁਣ ਨਾ ਜਾਗੇ ਤੇ ਸੱਚਮੁੱਚ ਸਾਡਾ ਬੀ ਨਾਸ, ਪੰਜਾਬੀਆਂ ਦਾ ਬੀ ਨਾਸ। ਪੰਜਾਬੀ ਇਸ ਧਰਤੀ ਤੋਂ ਖਤਮ ਨਹੀਂ ਹੋ ਸਕਦੇ। ਅਕਾਲ ਪੁਰਖ ਦੀ ਮਿਹਰ ਆ, ਥਾਪੜਾ ਆ, ਵਰ ਆ, ਪਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਜੇਕਰ ਇੱਦਾਂ ਚੱਲਦੇ ਰਹੇ, ਸਾਨੂੰ ਦੁਸ਼ਮਣ ਨੇ ਲੜ ਕੇ ਨਹੀਂ ਖਤਮ ਕਰ ਸਕਦਾ ਦੁਸ਼ਮਣ। ਕੋਝੀਆਂ ਚਾਲਾਂ ਚੱਲ ਕੇ, ਆਪਣੀ ਔਕਾਤ ਵਿਖਾ ਕੇ, ਆਪਣੀ ਔਕਾਤ 'ਤੇ ਆ ਕੇ, ਕਰਤੂਤ ਕਰਕੇ, ਇਹੋ ਜਿਹੀ ਕਰਤੂਤ ਕਰਕੇ ਜ਼ਰੂਰ ਖਤਮ ਕਰ ਦਊਗਾ, ਕਿਉਂਕਿ ਪੰਜਾਬੀ ਇਹੋ ਜਿਹੇ ਨੇ, ਨਵੀਨੀਕਰਨ ਨੂੰ ਬੜਾ ਅਪਣਾਉਂਦੇ ਨੇ, ਨਵੀਨੀਕਰਨ ਦੇ ਵਿੱਚ ਆਉਂਦੇ ਨੇ ਪੰਜਾਬੀ। ਸੋ ਮੇਰੀ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਬੇਨਤੀ ਆ, ਨਵੇਂ ਵਿਆਹੇ ਵਰੇ ਜੋੜਿਆਂ ਨੂੰ ਬੇਨਤੀ ਆ, ਮਾਪਿਆਂ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਸਿੱਖਿਆ ਦਿਓ ਕਿ ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਬੱਚੇ ਪੈਦਾ ਕਰੋ, ਤਾਂ ਜੋ ਰੱਬ ਨਾ ਕਰੇ ਇੱਦਾਂ ਦੀ ਕੋਈ ਅਣਹੋਣੀ ਕੋਈ ਹੁੰਦੀ ਵੀ ਆ ਨਾ, ਤੇ ਵੇਖੋ ਦੁੱਖ ਤੇ ਹੁੰਦਾ ਆ ਇੱਕ ਜੀਅ ਦੇ ਜਾਣ ਦਾ, ਜਿਹਨੇ ਕਦੀ ਵਾਪਸ ਨਹੀਂ ਮੁੜਨਾ, ਉਹਦਾ ਘਾਟਾ ਕਦੀ ਪੂਰਾ ਨਹੀਂ ਹੋ ਸਕਦਾ। ਪਰ ਉਹ ਮਾਪੇ ਦੂਜੇ ਬੱਚਿਆਂ ਵੱਲ ਵੇਖ ਕੇ ਸਾਰੀ ਉਮਰ ਲੰਘਾ ਸਕਦੇ ਨੇ। ਇਹਦੇ ਸਿੱਟੇ ਵਜੋਂ ਉਹ ਬੱਚੇ ਵੱਡੇ ਹੋ ਕੇ ਅੱਗੇ ਉਹਨਾਂ ਬੱਚਿਆਂ ਨੇ ਵੀ ਪਰਿਵਾਰ ਵਧਾਉਣੇ ਹੁੰਦੇ ਨੇ। ਸੋ ਇਸ ਤਰ੍ਹਾਂ ਸਾਡੀ ਸ਼ੁਰੂ ਤੋਂ ਹੀ ਬਾਗਬਾਨੀ ਜਿਹੜੀ ਉਹ ਚੱਲਦੀ, ਵੱਧਦੀ ਫੁੱਲਦੀ ਆਉਣ ਡਈ ਆ। ਤੇ ਅੱਜ ਦਾ ਤੇ ਸਮਾਂ ਵੀ ਇੱਦਾਂ ਦਾ ਇੱਕ ਭਿਆਨਕ ਸਮਾਂ ਆ ਕਿ ਫਾਸਟ ਫੂਡ ਚੱਲਦਾ ਆ, ਹੋਰ ਬਹੁਤ ਕੈਮੀਕਲ ਚੱਲਦੇ ਨੇ, ਪਤਾ ਨਹੀਂ ਕੀ ਕੀ ਚੱਲਦੇ ਨੇ। ਇੱਕ ਇੱਕ ਦੋ ਦੋ ਬੱਚੇ ਨੇ, ਬੜਿਆਂ ਬੱਚਿਆਂ 'ਚ ਵੱਡੇ ਹੋ ਕੇ ਸਿਹਤ ਸਮੱਸਿਆਵਾਂ ਵੀ ਪੈਦਾ ਹੋ ਜਾਂਦੀਆਂ ਨੇ। ਫਿਰ ਕਈਆਂ ਦੇ ਤਾਂ ਵੈਸੇ ਹੀ ਬੱਚਾ ਪੈਦਾ ਕਰਨ ਦੀ ਸਮਰੱਥਾ ਹੀ ਖਤਮ ਹੋ ਜਾਂਦੀ ਹੈ। ਇਹਨਾਂ ਮੁਸ਼ਕਲਾਂ ਦਾ ਵੀ ਸਾਨੂੰ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ ਨਾ। ਸੋ ਮੇਰੀ ਬੇਨਤੀ ਆ, ਸਾਦਾ ਖਾਣਾ ਖਾਓ, ਜੋ ਸਾਡੇ ਵਿਰਸੇ ਦੇ ਵਿੱਚ ਸੀਗਾ, ਸਾਡੇ ਵੱਡ ਵਡੇਰੇ ਸਾਨੂੰ ਪਰੋਸ ਕੇ ਗਏ ਨੇ, ਉਹੋ ਜਿਹਾ ਸਾਡਾ ਖਾਣਾ ਪੀਣਾ ਹੋਣਾ ਚਾਹੀਦਾ ਆ। ਤੇ ਮੇਰੀ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਇਲਤਜਾ ਆ ਕਿ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਰਾਂ ਨੂੰ ਸਿੱਖਿਆ ਦਿਓ ਕਿ ਤਿੰਨ ਤਿੰਨ ਚਾਰ ਚਾਰ ਬੱਚੇ ਘੱਟੋ ਘੱਟ ਇੱਕ ਘਰ ਦੇ ਵਿੱਚ ਪੈਦਾ ਹੋਣੇ ਚਾਹੀਦੇ ਨੇ, ਨਹੀਂ ਤੇ ਪੰਜਾਬ ਖਤਮ ਹੋਣ ਦੀ ਕਗਾਰ ਤੇ ਆ। ਕੁਝ ਕੁ ਸਾਲਾਂ ਬਾਅਦ ਪੰਜਾਬੀ ਬਿਨਾਂ ਕਿਸੇ ਲੜਾਈ ਤੋਂ ਖਤਮ ਹੋ ਜਾਣਗੇ। ਬਹੁਤੇ ਲੋਕਾਂ ਨੂੰ ਤੇ ਇਹ ਵੀ ਨਹੀਂ ਪਤਾ ਹੋਣਾ ਵੀ ਜਾਪਾਨ ਤੋਂ ਬਾਅਦ ਪਾਪੂਲੇਸ਼ਨ ਕੰਟਰੋਲ ਮਸਲੇ ਤੇ ਪੰਜਾਬ ਦਾ ਦੂਜਾ ਨੰਬਰ ਆ ਤੇ ਤੀਜੇ ਨੰਬਰ ਤੇ ਇਟਲੀ ਆ। ਜੇਕਰ ਇੱਦਾਂ ਹੀ ਚੱਲਦਾ ਰਿਹਾ ਤੇ ਬਹੁਤ ਛੇਤੀ ਪੰਜਾਬ ਵੀ ਉਹਨਾਂ ਦੇਸ਼ਾਂ ਦੀ ਸੂਚੀ ਦੇ ਵਿੱਚ ਖਲੋਤਾ ਹੋਊਗਾ, ਜਿਹੜੇ ਦੇਸ਼ਾਂ ਦੇ ਲੋਕ ਉਂਗਲਾਂ ਤੇ ਗਿਣੇ ਜਾ ਸਕਦੇ ਨੇ। ਸੋ ਬੇਨਤੀ ਆ ਸਾਰੇ ਭੈਣ ਭਰਾਵਾਂ ਨੂੰ ਕਿ ਬਚਾ ਲਓ ਪੰਜਾਬ ਨੂੰ, ਨਹੀਂ ਤੇ ਸੱਚਮੁੱਚ ਅਸੀਂ ਜਿਹੜੇ ਅਬਦਾਲੀ ਵਰਗੇ ਧਾੜਵੀਆਂ ਤੋਂ ਨਹੀਂ ਹਾਰੇ, ਅੰਗਰੇਜ਼ਾਂ ਤੋਂ ਨਹੀਂ ਦਬੇ, ਤੇ ਜੇ ਇੱਦਾਂ ਹੀ ਚੱਲਦਾ ਰਿਹਾ, ਅਸੀਂ ਸੱਚਮੁੱਚ ਬਿਨਾਂ ਕਿਸੇ ਯੁੱਧ ਤੋਂ, ਬਿਨਾਂ ਕਿਸੇ ਲੜਾਈ ਤੋਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਖਤਮ ਹੋ ਜਾਣਗੀਆਂ।